ਉਹਨਾਂ ਦਾ ਜੇ ਇਹੋ ਜਿਹੇ ਹਾਲਾਤ ਬਣਦੇ ਨੇ ਤੇ ਰਹਿਣ ਦਾ ਪ੍ਰਬੰਧ ਪ੍ਰਬੰਧ ਸਰਾਵਾਂ ਦਾ, ਲੰਗਰ ਪਾਣੀ ਪ੍ਰਸ਼ਾਦੇ ਦਾ ਪ੍ਰਬੰਧ ਤੇ ਮੈਡੀਕਲ ਸਹੂਲਤ ਜਿਹੜੀ ਹੈ, ਜਿੰਨੇ ਬਾਰਡਰ ਏਰੀਏ ਦੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਦੇ ਮੈਨੇਜਰ ਸਾਹਿਬਾਨਾਂ ਨੂੰ ਇਹ ਹਦਾਇਤ ਜਿਹੜੀ ਉਹ ਜਾਰੀ ਹੋ- ਕਰ ਦਿੱਤੀ ਗਈ ਹੈ ਵੀ ਸਾਰਾ ਪ੍ਰਬੰਧ ਜਿਹੜਾ ਉਹ ਕਰੋ। ਜੇ ਇਹੋ ਜਿਹਾ ਕੋਈ ਹਾਲਾਤ ਇਸ ਤਰ੍ਹਾਂ ਦਾ ਬਣਦਾ ਤੇ ਇਹਨਾਂ ਵਿਚਾਰੇ ਦੇ ਲੋਕਾਂ ਦਾ ਰਹਿਣ ਸਹਿਣ ਦਾ ਤੇ ਦਵਾਈਆਂ ਦਾ ਤੇ ਪ੍ਰਸ਼ਾਦੇ ਦਾ ਪ੍ਰਬੰਧ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੂਗੀ। ਔਰ ਮੈਂ ਸਮਝਦਾ ਵੀ ਇਹ ਅਰਦਾਸ ਬੇਨਤੀ ਕਰਦਾ ਵੀ ਗੁਰੂ ਸਾਹਿਬ ਅਮਨ ਰੱਖਣ। ਅਮਨ ਅਸੀਂ ਵੀ ਚਾਹੁੰਦੇ ਹਾਂ ਤੇ ਅਮਨ ਪਾਰ ਵਾਲੇ ਵੀ ਚਾਹੁੰਦੇ ਨੇ, ਲੜਾਈ ਨਾ ਲੱਗੇ, ਕਿਉਂਕਿ ਜਦੋਂ ਲੜਾਈਆਂ ਲੱਗਦੀਆਂ ਨੇ ਤੇ ਸਾਡੀ ਆਰਥਿਕਤਾ ਨੂੰ ਢਾਹ ਲੱਗਦੀ ਹੈ ਤੇ ਪੰਜਾਬ ਤੇ ਅੱਗੇ ਹੀ ਆਰਥਿਕ ਮੰਦਹਾਲੀ ਦੇ ਵਿੱਚੋਂ ਲੰਘ ਰਿਹਾ। ਮੈਨੂੰ ਯਾਦ ਆ ਦੋ ਹਜ਼ਾਰ ਚੌਦਾਂ ਪੰਦਰਾਂ ਚ ਉਦੋਂ ਵੀ ਇੱਕ ਵਾਰ ਜਦੋਂ ਹਾਲਾਤ ਬਣੇ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਭ ਤੋਂ ਪਹਿਲਾਂ ਲੰਗਰ ਪ੍ਰਸ਼ਾਦੇ ਦਾ ਪਾਣੀ ਪ੍ਰਬੰਧ ਕੀਤਾ ਔਰ ਸਾਡੇ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਅਗਲੇ ਦਿਨ ਹੀ ਇਸ ਪਿੰਡ ਦੇ ਦੌਕੇ ਵਿੱਚ ਪਹੁੰਚ ਗਏ ਸਨ ਲੋਕਾਂ ਦੀ।
ਸਾਨੂੰ ਬਹੁਤ ਸਹਾਰਾ ਅੱਜ ਮਿਲਿਆ ਵਾ। ਅੱਗੇ ਵੀ ਉਹਨਾਂ ਸਾਨੂੰ ਬੱਸਾਂ ਭੇਜੀਆਂ ਸੀ ਸਾਡੇ ਗਰੀਬਾਂ ਵਾਸਤੇ।